So, पढ़ाई है डिवेलपमेंट की आ गई कुछ सिखा कुछीस कियापोर्ट्स वाल स्पोर्ट्स वाल जाऊगा जोड़ा सैंस वालना चाहता सायंस वाल जाऊंगा जोड़ा इकनोमिक्स वालना चाहता इकनोमिक्स वाल जाऊंगा जोड़ा बैंकिंग बैंकिंग जाऊगा जोड़ा पुलिस जाना चाहता पुलिस उस लैवलिंग होगी जो ਆਰਮੀਂ ਜਨਤਨ ਨੂੰ ਉਸਲੇ ਦਿੱਤੇ। ਪਿਨਾਲ ਮੈਂ ਇੱਕ ਹੋਰ ਤੁਹਾਨੂੰ ਖੁਸ਼ਖਬਰੀ ਅੱਜ ਦੱਸਦੇ ਨੂੰ ਕਿ ਪੰਜਾਬ ਦੇ ਹਰੇਕ ਸਕੂਲ ਆਫ ਐਮੀਨੈਂਸ ਨੂੰ ਤੇ ਪਾਕੀ ਸਕੂਲਾਂ ਨੂੰ ਅਸੀਂ ਇੱਕ ਇੱਕ ਆਈਐਸ ਤੇ ਇੱਕ ਆਈਪੀਐਸ ਨੂੰ ਮੈਂਟਰ ਬਣਾਵਾਂਗੇ। ਮਲਤੋਆ ਡੀਸੀ ਜਿਹੜਾ ਹੋਊਗਾ। ਜਾਂ ਜਿਹੜਾ ਕੋਰਸ ਐਸਐਸਪੀ ਹੋਊਗਾ ਹਫਤੇ ਚ ਘਟਪਟਿ ਚੱਦੀ ਬਈ ਆ ਕੇ ਤੁਹਾਡੇ ਨਾਲ ਬਹਿ ਕੇ ਇਕ ਟੀਚਰ ਦੇ ਰੂਪ ਚ ਗੱਲ ਕਰਦਾ ਤੁਹਾਨੂੰ ਜਿਹੜੇ ਪੁਰਸ਼ ਗਿਆਣਾ ਚਾਹੁੰਦੇ ਨੇ ਉਹਨਾਂ ਨੂੰ ਜਦੋਂ ਐਸਐਸਪੀ ਮਿਲਿਆ ਵੀ ਬੇਟੇ ਮੈਂ ਵੀ ਪੁਰਸ਼ ਪਾਤਰੀ ਵਾਂ ਸੀ ਮੈਂ ਨਹੀਂ ਵੈਸੀ ਉਹ ਪੁੱਛੂਗਾ ਜੀ ਅੰਕਲ ਜੀ ਕਿ ਕਿ ਮੈਂ ਕਿਹੜੀ ਕਹਾਣੀ ਪੜਨੀ ਪੈਂਦੀ ਆਈ ਕਰਨਾ ਪੈਂਦਾ ਤੁਮੇ ਮੇਰੇ ਨਾਲ ਸੰਪਰਕ ਲੈ ਲੈਣ ਅੰਦਰ ਨੰਬਰ ਲੈ ਲੈ ਮੈਂ ਤੁੰਨ ਸੁਣ ਵੀ ਪੜਨਾ ਹੈ ਜੋ ਡੀਸੀ ਹੁੰਦੇ ਸਨ ਉਹ ਉਹ ਕਹਿੰਦਾ ਬੇਟਾ ਮੈਂ ਵੀ ਡੀਸੀ ਹਾਂ ਤੇ ਡੀਸੀ ਕਿਵੇਂ ਬਣਦਾ ਹੁੰਦਾ ਜੀ ਕਿ ਆਹ ਪੜਨਾ ਪੈਂਦਾ ਤੁਮੇ ਮੇਰਾ ਨੰਬਰ ਲੈ ਲੈ

एक दूजे के मित्र बनी है जिसे को ट्रेनिंग है वह थोड़ा कोच बने जोड़ा कुछ सीखना चाहता है सिखाइए सो अज जी पढ़ाई है स्किल डिवेलपमेंट की आ गई कुछ सिखा कुछ किता मुखी जिम्मे स्कूल ऑफ एमीनेंस है, जोड़ा बच्चा स्पोर्ट्स वाल जाना चाहता स्पोर्ट्स वाल जाऊंगा जेड़ा सैंस वल जाना चाहता सैंस वाल जाऊंगा ਜਿਹੜਾ ਇਕਨੋਮਿਕਸ ਬਲ ਜਾਣਾ ਚਾਹੁੰਦਾ ਇਕਨੋਮਿਕਸ ਬਲ ਜਾਊਗਾ ਜਿਹੜਾ ਬੈਂਕਿੰਗ ਚ ਜਾਣਾ ਚਾਹੁੰਦਾ ਬੈਂਕਿੰਗ ਜਾਊਗਾ ਜਿਹੜਾ ਪੁਲਿਸ ਜਾਣਾ ਚਾਹੁੰਦਾ ਉਹ ਪੁਲਿਸ ਉਹ ਉਸਲੇ ਅੰਦਰ ਟਿਕੇ ਜਿਹੜਾ ਆਰਮੀ ਚ ਜਾਣਾ ਚਾਹੁੰਦਾ ਉਹ ਉਸਲੇ ਅੰਦਰ ਟਿਕੇ ਫਿਰ ਆਲਮੇ ਇੱਕ ਹੋਰ ਚੀਜ਼ ਖੋਜ ਕਰ ਲਈ ਅੱਜ ਦੱਸ ਦਿਨ ਕਿ ਪੰਜਾਬ ਦੇ ਹਰੇਕ ਸਕੂਲ ਆਫ ਐਮਿਨੈਂਸ ਨੂੰ ਤੇ ਪਾਕੀ ਸਕੂਲਾਂ ਨੂੰ ਅਸੀਂ ਇੱਕ ਇੱਕ ਆਈਐਸ ਤੇ ਇੱਕ ਆਈਪੀਐਸ ਨੂੰ ਮੈਂ ਟ੍ਰਬਾਣਾਗੇ ਮਨ ਤੁਹਾਡਾ ਡੀਸੀ ਜਿਹੜਾ ਹੋਊਗਾ ਜਾਂ ਜਿਹੜਾ ਹੋਊਗਾ ਐਸਐਸਪੀ ਹੋਊਗਾ ਹਫਤੇ ਚ ਘਟਪਟਿਂ ਕਰਦੀ ਬਾਰੇ ਆ ਕੇ ਤੁਹਾਡੇ ਨਾਲ ਬਹਿ ਕੇ ਇੱਕ ਟੀਚਰ ਦੇ ਰੂਪ ਚ ਗੱਲ ਕਰਦਾ ਤੁਹਾਨੂੰ ਜਿਹੜੇ ਪੁਰਸ਼ਿਆਣਾ ਤੁੰਨੇ ਨੇ ਉਹਨਾਂ ਨੂੰ ਜਦੋਂ ਐਸਐਸਪੀ ਮਿਲਿਆ ਵੀ ਬੇਟੇ ਮਹਿਰੇ ਬੁੜਛਪਾ ਦੀ ਵੈਸੀ ਮੈਂ ਆਈ ਵੈਸੀ ਉਹ ਪੁੱਛਵਲੀ ਅੰਕਲੀ ਬੈਠ ਕੇ ਮੈਂ ਕਿਹੜੀ ਕਹਾਣੀ ਪਾਣੀ आई करना पा तू तो मेरे संपर्क ले ला मैं तेन दसूंगा की पढ़ना है जो डीसी आऊ इत बेटा मैं भी डीसी हा डीसी बनी आना पा तू मेरा नंबर ले ला मैं तो बच्चे तो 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 के मन चा कॉन्फिडेंस कि मेरी डीसी एस एसपी सीधी हम पुलिस तो आप डरते डरा के सुना मां सोचा ਪੁਰਸ਼ ਤਿੰਨ ਦਿਨ ਤੋਂ ਜਦੋਂ ਤੱਕ ਪਰਸਨ ਆਜੀ ਸਵੇਸਕ ਕੀ ਉਹ ਜਮਾਨਾ ਚਲਾ ਗਿਆ ਹੁਣ ਜ਼ਮਾਨਾ ਹੋ ਰਿਹਾ ਕਿ ਆਪਾਂ ਸਾਰੇ ਇੱਕ ਦੂਜੇ ਦੇ ਮਿੱਤਰ ਬਣ ਜੀਵੇ ਕੋਲੇ ਟ੍ਰੇਨਿੰਗ ਹੈ ਉਹ ਤੁਹਾਡਾ ਕੋਚ ਬਣੇ ਜਿਹੜਾ ਕੁਝ ਸਿੱਖਣਾ ਚਾਹੁੰਦਾ ਉਹ ਤੁਹਾਨੂੰ ਸਿਖਾਈਏ